ਦੇ ਵਿੱਚ ਨਾ ਤੂਰ ਵਣਜਾਰੇ ਸਾਨੂੰ ਇੱਕ ਬਾਈ ਵੀਰ ਟੱਕਰੇ।
ਬਾਬਾ ਜੀ।
ਪਹਿਲੀ ਗੱਲ ਤਾਂ ਬਾਬਾ ਜੀ ਟੱਕਰੇ, ਜਿਨ੍ਹਾਂ ਦੀ ਲੁੱਕ ਆ ਨਾ ਜਿਹੜੀ ਪੰਜਾਬੀ ਲੁੱਕ ਆ, ਕੁੜਤਾ ਚਾਦਰਾ ਪਾਇਆ ਤੇ ਹੱਥ ਦੇ ਵਿੱਚ ਖੁੰਡਾ ਤੇ ਤੁਰਲੇ ਵਾਲੀ ਬੰਨ੍ਹੀ ਆ ਬਾਬਾ ਜੀ ਦੇ ਪੱਗ। ਬਾਬਾ ਜੀ ਨਾ ਸਾਨੂੰ ਆਪਣੇ ਬਾਰੇ ਦੱਸਣ ਲੱਗ ਗਏ, ਕਹਿੰਦੇ ਵੀ ਸਾਡਾ ਪਿੰਡ ਹੈ ਬਸਹਿਰਾ, ਜੋ ਕਿ ਹਮੀਰਗੜ੍ਹ ਦੇ ਲਾਗੇ ਆ।
ਬਸਹਿਰਾ।
ਬਾਬਾ ਜੀ ਘੋੜੀਆਂ ਦਾ ਕੰਮ ਕਰਦੇ ਨੇ। ਬਾਬਾ ਜੀ ਨਾ ਆਪਾਂ ਨੂੰ ਘੋੜੀਆਂ ਬਾਰੇ ਦੱਸਣਗੇ ਸਾਰੀ ਗੱਲਬਾਤ ਵੀ ਕਿੰਨੀਆਂ ਘੋੜੀਆਂ ਨੇ, ਕਿਹੜੀ ਕਿਹੜੀ ਨਸਲ ਦੀਆਂ ਘੋੜੀਆਂ ਨੇ, ਵੀ ਘੋੜੀ ਦਾ ਕੀਮਤ ਕਿੰਨੀ ਕੁ ਹੁੰਦੀ ਆ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਦੱਸੋ ਜੀ ਘੋੜੀਆਂ ਬਾਰੇ ਕੀ ਕੀ ਸਿਸਟਮ?
ਘੋੜੀਆਂ ਜੀ ਆਪਣੇ ਕੋਲੇ ਮਾਰਵਾੜੀ ਘੋੜੀਆਂ ਨੇ।
ਠੀਕ ਆ ਜੀ।
ਇੱਕ ਲਾਲ ਰਤਨ ਦਾ ਵਛੇਰਾ ਆਪਣੇ ਕੋਲੇ 24 ਮਹੀਨਿਆਂ ਦਾ।
ਠੀਕ ਆ ਜੀ।
ਇਹ ਲੁਧਿਆਣੇ 'ਚ ਹੈ ਘੋੜਾ ਲਾਲ ਰਤਨ।
ਠੀਕ ਆ ਜੀ।
ਸਰਬਜੋਤ ਦਾ ਮੁੰਡਾ ਲੁਧਿਆਣੇ ਜਾਲੀ 'ਚ।
ਠੀਕ ਆ ਜੀ।
ਉਹਦੇ ਕੋਲੇ ਘੋੜਾ ਲਾਲ ਰਤਨ, ਉਹ ਵਿਕਿਆ 3 ਕਰੋੜ 60 ਲੱਖ ਦਾ।
ਠੀਕ ਆ ਜੀ।
ਉਹਦਾ ਬੱਚਾ ਆਪਣੇ ਕੋਲੇ।
ਠੀਕ ਆ ਜੀ।
ਕਾਲਾ ਕਲਰ ਹੈ ਉਹਦਾ, ਦੋ ਪੈਰ ਚਿੱਟੇ ਨੇ, ਮੱਥੇ ਫੁੱਲ ਹੈ।
ਠੀਕ ਆ ਜੀ।
ਮਾਰਵਾੜੀ ਨਸਲ ਦਾ ਹੈ।
ਠੀਕ ਆ ਜੀ।
ਵੇਚ ਵੀ ਲਵਾਂਗੇ ਜੇ ਕੋਈ ਚੰਗਾ ਗਾਹਕ ਆ ਗਿਆ, ਵੇਚ ਲਾਂਗੇ ਘੋੜਾ।
ਅੱਛਾ ਜੀ।
ਜੇ ਕੋਈ ਬੰਦਾ ਸ਼ੌਂਕੀ ਹੋਇਆ ਘੋੜੇ ਦਾ।
ਜਿਵੇਂ ਘੋੜੇ ਤੁਹਾਡੇ ਕੋਲ ਰੱਖੇ ਨੇ ਜਿਹੜੇ ਉਹ, ਘੋੜੀਆਂ ਵਗੈਰਾ ਵੀ ਲਵਾਉਣੇ ਹੋ ਜੀ?
ਅਸੀਂ ਹਾਂ ਜੀ, ਘੋੜੀਆਂ ਕ੍ਰੋਸ ਕਰਾਉਂਦੇ ਆ। ਸਾਡਾ ਖਾਨਦਾਨੀ ਕੰਮ ਹੈ, ਬੁੜ੍ਹਿਆਂ ਤੋਂ ਲਾ ਕੇ।
ਠੀਕ ਹੈ ਜੀ।
18 ਪੀੜ੍ਹੀਆਂ ਹੋ ਗਈ ਸਾਨੂੰ ਘੋੜੇ ਰੱਖਦਿਆਂ ਨੂੰ।
ਘੋੜੇ ਦਾ ਕੰਮ ਕਰਦੇ ਨੇ।
ਹਾਂ ਜੀ, ਚਾਰ ਘੋੜੇ ਆਪਣੇ ਕੋਲੇ ਨੁਕਰੇ ਨੇ, ਇੱਕ ਮਾਰਵਾੜੀ ਹੈ।
ਠੀਕ ਹੈ ਜੀ।
ਲਾਲ ਰਤਨ ਦਾ ਬੱਚਾ।
ਠੀਕ ਹੈ ਜੀ।
18-20 ਘੋੜੀਆਂ ਨੇ।
ਠੀਕ ਹੈ ਜੀ।
ਆਪਣੇ ਚੰਗੇ ਚੰਗੇ ਬੰਦਿਆਂ ਨੂੰ, ਜਿਵੇਂ ਬਾਈਬਲ ਸਰਜੀਤ ਹੈ।
ਹਾਂਜੀ।
ਜਸਪਾਲ ਦਿਖਾਣ ਵਾਲਾ।
ਹਾਂਜੀ।
ਜਿਹੜੇ ਚੰਗੇ ਫਾਰਮ ਨੇ ਜਾਂ ਘੋੜੀਆਂ ਦਾ ਕੰਮ ਕਰਦੇ ਆ ਜਿਹੜੇ ਬੰਦੇ, ਸਾਰੇ ਜੁਆਇੰਟ ਨੇ ਆਪਣੇ ਨਾਲ।
ਘੋੜੀਆਂ ਦਾ ਕੰਮ ਕਰਦੇ ਨੇ ਜਿਹੜੇ। ਠੀਕ ਹੈ ਜੀ।
ਸਾਰੇ ਬੰਦਿਆਂ ਨਾਲ ਫੈਮਿਲੀ ਸੰਬੰਧ ਹੈ ਆਪਣਾ।
ਜਿਵੇਂ ਹੁਣ ਆਹ ਮੇਲਾ ਲੱਗਦਾ ਹੁੰਦਾ ਜੀ ਆਪਣੇ
ਮੁਕਤਸਰ ਦਾ ਮਾਘੀ ਦਾ ਮੇਲਾ ਮਾਘੀ ਲਾ ਕੇ ਆਏ ਆ ਜੀ।
ਮਾਘੀ ਦਾ ਮੇਲਾ। ਅੱਛਾ ਜੀ, ਉੱਥੇ ਗਏ ਸੀ ਤੁਸੀਂ?
ਹਾਂ ਜੀ, 20 ਘੋੜੀਆਂ ਲੈ ਕੇ ਗਏ ਸੀ।
ਅੱਛਾ ਜੀ।
20 ਘੋੜੀਆਂ ਲੈ ਕੇ ਗਏ ਸੀ।
ਘੋੜੀਆਂ ਲਿਜਾਣ ਵਾਸਤੇ ਵੀ ਪ੍ਰਬੰਧ ਕਰਨਾ ਪੈਂਦਾ ਉਹ?
ਹਾਂ ਜੀ, ਗੱਡੀ, ਬੜੀ ਗੱਡੀ ਲੈ ਗਈ, ਟਰਾਲਾ।
ਅੱਛਾ ਜੀ।
ਹਾਂ ਜੀ, ਹਾਂ, ਲੰਬੀ ਗੱਡੀ ਲੈ ਕੇ ਗਏ ਸੀ।
ਠੀਕ ਹੈ ਜੀ। ਤੇ ਉੱਥੇ ਮੰਨ ਜਿਹੜੀਆਂ ਘੋੜੀਆਂ ਆਪਾਂ ਲੈ ਕੇ ਜਾਂਦੇ ਹਾਂ ਜੀ, ਉਹ ਉਹਦੇ ਪ੍ਰਦਰਸ਼ਨੀ ਕਰਨ ਵਾਸਤੇ ਹੁੰਦੇ ਜਾਂ ਵੇਚਣ ਵਾਸਤੇ?
ਹਾਂ ਜੀ।
ਵੇਚ
ਨਾ ਜੀ, ਵੇਚ ਕੇ ਵੀ ਆਏ ਆ। ਐਤਕੀ ਮੇਲਾ ਸ਼ੋਅ ਨਹੀਂ ਲੱਗਿਆ ਐਤਕਾਂ।
ਠੀਕ ਹੈ ਜੀ।
ਐਤਕੀ ਲੋਹੜੀ ਦਾ ਸ਼ੋਅ ਨਹੀਂ ਲੱਗਿਆ।
ਠੀਕ ਹੈ ਜੀ।
ਪਹਿਲਾਂ ਅੱਗੇ ਸ਼ੋਅ ਲੱਗਦਾ ਸੀ, ਐਤਕੀ ਸ਼ੋਅ ਨਹੀਂ ਲੱਗਿਆ।
ਵੀ ਸੋ ਜਿਵੇਂ ਆਪਾਂ ਘੋੜੀਆਂ ਦਾ ਪ੍ਰਦਰਸ਼ਨ ਕਰਨਾ ਹੁੰਦਾ ਵੀ ਜਿਹੜੀ ਘੋੜੀ ਵਧੀਆ ਹੁੰਦੀ ਹੈ, ਉਹਨੂੰ ਠੀਕ ਹੈ ਜੀ।
ਹਾਂ ਜੀ, ਹਾਂ ਜੀ, ਹਾਂ ਜੀ। ਘੋੜੇ ਘੋੜੀਆਂ ਜੀ, ਹਾਂ।
ਉਹਦੇ ਸਰਕਾਰ ਵੱਲੋਂ ਕੋਈ ਇਨਾਮ ਵਗੈਰਾ ਰੱਖਿਆ ਹੁੰਦਾ?
ਇਨਾਮ ਬੜੇ ਚੰਗੇ ਚੰਗੇ ਇਨਾਮ ਰੱਖੇ ਨੇ।
ਅੱਛਾ ਜੀ। ਠੀਕ ਹੈ।
ਲੱਖ ਰੁਪਈਆ ਇਨਾਮ ਦਾ, ਟਰੈਕਟਰ ਦਿੱਤੇ ਨੇ ਹੁਣ ਪਿੱਛੇ ਮੋਗੇ।
ਟਰੈਕਟਰ ਹੈ ਜੀ?
ਹਾਂ, ਸਨੀ ਆ ਮੁੰਡਾ ਮੋਗੇ ਦਾ, ਉਹਨੇ ਟਰੈਕਟਰ ਦਿੱਤੇ।
ਅੱਛਾ, ਜਿਹੜੀਆਂ ਆਪਣੀਆਂ ਘੋੜੀਆਂ ਨੇ, ਆਪਣੀ ਘੋੜੀ ਨੇ ਕਦੇ ਇਨਾਮ ਜਿੱਤਿਆ ਕੋਈ ਮੇਲੇ ਤੋਂ ਵਗੈਰਾ?
ਹਾਂ ਜੀ, ਰੇਸਾਂ 'ਚ ਇਨਾਮ ਲਏ ਨੇ ਮੈਂ ਰੇਸ ਕੋਰਸ 'ਚ।
ਰੇਸਾਂ ਵੀ ਕਰਾਉਣੇ ਤੁਸੀਂ?
ਹਾਂ ਜੀ, ਰੇਸਾਂ ਵੀ ਕਰਾਉਣੇ।
ਠੀਕ ਹੈ ਜੀ।
ਰੇਸ 'ਚ ਇਨਾਮ ਲਏ ਨੇ। ਚਲੋ ਹੁਣ ਸਿਆਣਾ ਸਰੀਰ ਹੋ ਗਿਆ, ਚੜ੍ਹਦੇ ਨਹੀਂ, ਮੁੰਡੇ ਮਾਡੇ ਚੜ੍ਹਦੇ ਨੇ।
ਠੀਕ ਹੈ ਜੀ।
ਹਾਂ ਜੀ, ਹਾਂ।
ਜਿਵੇਂ ਇੱਕ ਘੋੜੀ ਦੀ, ਘੋੜਾ ਹੁੰਦਾ ਜੀ, ਉਹਦੀ ਕੀਮਤ ਮੰਨ ਲਓ ਕਿ ਕਿੰਨੇ ਲੱਖ ਤੋਂ ਕਿੰਨੇ ਤੱਕ ਹੁੰਦੀ ਹੈ ਜੀ?
ਆਪਣੇ ਪੰਜਾਬ 'ਚ ਹੈਗੇ ਨੇ ਘੋੜੇ 10 ਕਰੋੜ ਤੋਂ ਲਾ ਕੇ 2 ਕਰੋੜ ਤੱਕ।
ਅੱਛਾ ਜੀ।
ਹਾਂ ਜੀ, ਹਾਂ।
ਇਹ ਮੰਨ ਨਸਲ ਦੇ ਹਿਸਾਬ ਨਾਲ ਹੁੰਦਾ
ਹਾਂ ਜੀ, ਹਾਂ, ਜਿਹੜੇ ਮਾਰਵਾੜੀ ਘੋੜੇ ਨੇ ਜ਼ਿਆਦਾ ਮਹਿੰਗੇ ਨੇ।
ਅੱਛਾ ਜੀ।
ਜਿਹੜੇ ਨੁਕਰੇ ਨੇ 1 ਕਰੋੜ ਦਾ, 80 ਲੱਖ ਦਾ, 90 ਲੱਖ ਦਾ।
ਨਹੀਂ, ਜਿਵੇਂ ਸਾਨੂੰ ਘੋੜਿਆਂ ਬਾਰੇ ਕੁਝ ਨਹੀਂ ਪਤਾ ਜੀ।
ਇੰਨੀ ਕੀਮਤ ਇਹਦੀ। ਹਾਂ ਜੀ।
ਮਾਰਵਾੜੀ ਘੋੜਾ ਹੁੰਦਾ, ਉਹ ਨਸਲ ਹੁੰਦੀ ਹੈ ਕੋਈ?
ਨਸਲ ਹੈ ਜੀ ਮਾਰਵਾੜੀ।
ਮਾਰਵਾੜੀ ਵੀ ਕੋਈ ਏਰੀਆ ਹੁੰਦਾ ਹੈ?
ਹਾਂ ਜੀ, ਹਾਂ, ਇਹ ਰਾਜਸਥਾਨ ਦੀ ਨਸਲ ਹੈ ਜੀ।
ਰਾਜਸਥਾਨ ਦਾ।
ਮਾਰਵਾੜੀ, ਹਾਂ।
ਠੀਕ ਹੈ ਜੀ, ਠੀਕ ਹੈ।
ਬੜੇ ਬੜੇ ਯੋਧੇ ਰਜਵਾੜੇ ਬੰਦੇ ਰੱਖਦੇ ਨੇ ਉੱਥੇ।
ਜਿਵੇਂ ਨੁਕਰਾ ਹੁੰਦਾ ਜੀ, ਨੁਕਰੇ ਦਾ ਕੀ?
ਨੁਕਰਾ ਸੁਨੱਖੜ ਜ਼ਿਆਦੇ ਹੈ ਜੀ।
ਅੱਛਾ ਜੀ।
ਸੋਹਣਾ ਲੱਗਦਾ ਹੈ।
ਠੀਕ ਹੈ ਜੀ।
ਜਿਹੜਾ ਇਹ ਮਾਰਵਾੜੀ ਘੋੜਾ, ਇਹ ਜੰਗਾਂ ਯੁੱਧਾਂ ਚੱਲੇ ਨੇ।
ਠੀਕ ਹੈ ਜੀ।
ਗੁਰੂਆਂ ਵੇਲੇ।
ਅੱਛਾ, ਗੁਰੂਆਂ ਕੋਲੇ ਹੁੰਦੇ ਸੀ।
ਗੁਰੂਆਂ ਕੋਲੇ।
ਇਹਦਾ ਕੱਦ ਕਾਠ ਵੱਡਾ ਹੁੰਦਾ ਹੋਊ, ਨਹੀਂ?
ਕੱਦ ਕਾਠ ਇਹਦਾ ਹੁੰਦਾ 62 ਤੋਂ 65 ਤੱਕ।
ਠੀਕ ਹੈ ਜੀ।
62 ਇੰਚ ਤੋਂ ਲਾ ਕੇ 65 ਇੰਚ ਦੇ ਮਾਰਵਾੜੀ ਘੋੜੇ ਦਾ ਕੱਦ ਹੁੰਦਾ ਹੈ।
ਠੀਕ ਹੈ ਜੀ। ਆਪਣੇ ਕੋਲ
ਬਹੁਤ ਚੰਗੇ 70 70 ਵੀ ਹੋਏ ਨੇ, 70 ਇੰਚ ਦੇ ਘੋੜੇ ਵੀ ਹੈਗੇ ਨੇ।
ਆਪਣੇ ਕੋਲ ਕਿੰਨੇ ਘੋੜੇ ਤੇ ਘੋੜੀਆਂ ਨੇ ਜੀ?
ਆਪਣੇ ਕੋਲ 18 20 ਘੋੜੀਆਂ ਨੇ, ਪੰਜ ਘੋੜੇ ਨੇ।
ਠੀਕ ਹੈ ਜੀ।
ਚਾਰ ਨੁਕਰੇ ਨੇ, ਇੱਕ ਮਾਰਵਾੜੀ ਹੈ।
ਠੀਕ ਹੈ। ਪਰ ਜਿਵੇਂ ਕਿਸੇ ਨੇ ਘੋੜਾ ਖਰੀਦਣਾ ਹੋਵੇ, ਤੁਸੀਂ ਵੇਚ
ਹਾਂ ਜੀ, ਸਾਰੇ ਬੰਦੇ ਆਉਂਦੇ ਜਾਂਦੇ ਨੇ ਆਪਣੇ ਕੋਲ।
ਠੀਕ ਹੈ।
ਸਾਰੇ ਪੰਜਾਬ ਦੇ, ਹਰਿਆਣੇ ਦੇ, ਰਾਜਸਥਾਨ ਦੇ ਬੰਦੇ ਆਉਂਦੇ ਨੇ ਆਪਣੇ ਕੋਲ, ਸਾਰੇ ਬੰਦੇ ਵਾਕਫ ਨੇ ਆਪਣੇ। ਆਪਾਂ ਉਹਨਾਂ ਦੇ ਵਾਕਫ, ਜੁਆਇੰਟ ਹੋਏ ਹੋਏ ਨੇ, ਵਪਾਰੀ ਬੰਦੇ ਆਪਣੇ।
ਠੀਕ ਹੈ ਜੀ। ਚਲੋ ਅਸੀਂ ਵੀ ਕਦੇ ਨਾ ਤੁਹਾਡੇ ਪਿੰਡ ਆਵਾਂਗੇ, ਮਿਲ ਕੇ ਤੁਹਾਡੇ ਘੋੜਿਆਂ ਦੀਆਂ ਵੀਡੀਓ ਵਗੈਰਾ।
ਆਇਓ ਤੁਸੀਂ। ਪਾਤੜਾਂ ਦੇ ਜਾਖਲ ਰੋਡ ਤੇ ਪਿੰਡ ਹੈ ਆਪਣਾ। ਠੀਕ ਹੈ। ਬੱਗਾ ਬਸੇਰਾ।
ਬੱਗਾ ਬਸੇਰਾ, ਠੀਕ ਹੈ ਜੀ।
14-15 ਕਿਲੋਮੀਟਰ ਹੈ, 15 ਕਿਲੋਮੀਟਰ ਬਾਟ ਹੈ ਪਾਤੜਾਂ ਤੋਂ।
ਠੀਕ ਹੈ ਜੀ।
ਮੂਨਕ ਰੋਡ ਤੇ।
ਠੀਕ ਹੈ ਜੀ। ਚਲੋ।